ਲੁਧਿਆਣਾ ਦੇ ਪੱਛਮੀ ਇਲਾਕੇ ਦੇ ਵਿੱਚ ਜ਼ਿਮਰੀ ਚੋਣਾਂ ਹੋਣ ਜਾ ਰਹੇ ਨੇ ਜਿਹੜੇ ਕਿ 19 ਜੂਨ ਨੂੰ ਹੋਣਗੇ ਅਤੇ 23 ਜੂਨ ਨੂੰ ਨਤੀਜੇ ਜਿਹੜੇ ਨੇ ਸਾਹਮਣੇ ਆ ਜਾਣਗੇ। ਭਾਜਪਾ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ ਜੀਵਨ ਗੁਪਤਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਜੀਵਨ ਗੁਪਤਾ ਸਰਹੰਦ ਦੇ ਬੱਸੀ ਪਠਾਣਾ ਦੇ ਨਾਲ ਸੰਬੰਧ ਰੱਖਦੇ ਨੇ ਅਤੇ ਨਾਮਜ਼ਦਗੀ ਭਰਨ ਤੋਂ ਪਹਿਲਾਂ ਬੱਸੀ ਪਠਾਣਾ ਪਹੁੰਚੇ ਨੇ ਜਿੱਥੇ ਉਹਨਾਂ ਨੇ ਆਪਣੇ ਜੱਦੀ ਇਲਾਕੇ ਦੇ ਵਿੱਚ ਵੱਸਦੇ ਲੋਕਾਂ ਦਾ ਧੰਨਵਾਦ ਕੀਤਾ ਤੇ ਉੱਥੋਂ ਵੱਡਾ ਅਸਵਾਗਤ ਵੀ ਜਿਹੜਾ ਆ ਜੀਵਨ ਗੁਪਤਾ ਦਾ ਹੁੰਦਾ ਨਜ਼ਰ ਆਇਆ ਤਾਂ ਜੀਵਨ ਗੁਪਤਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਏ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਹਾਲਾਂਕਿ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਜਿਹੜੇ ਨੇ ਸਮੇਂ ਅਨੁਸਾਰ ਜਿਹੜੇ ਨੇ ਉਹ ਮੈਦਾਨ ਵਿੱਚ ਉਤਾਰ ਦਿੱਤੇ ਗਏ ਸੀ ਤੇ ਸਭ ਤੋਂ ਅਖੀਰ ਵਿੱਚ ਜੀਵਨ ਗੁਪਤਾ ਦਾ ਨਾਮ ਸਾਹਮਣੇ ਆਉਂਦਾ ਜਿਹੜੇ ਕਿ ਬੀਜਪੀ ਦੇ ਉਮੀਦਵਾਰ ਵੱਜੋਂ ਮੈਦਾਨ ਦੇ ਵਿੱਚ ਉਤਰੇ ਨੇ ਤਾਂ ਇਸ ਦੌਰਾਨ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੈਨੂੰ ਉਮੀਦਵਾਰ ਬਣਾਇਆ ਗਿਆ ਹੈ ਅਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ ਹਾਂ ਉਹਨਾਂ ਨੇ ਕਿਹਾ ਕਿ ਬੱਸੀ ਪਠਾਨਾ ਦੇ ਵਿੱਚ ਉਹਨਾਂ ਨੂੰ ਬਹੁਤ ਪਿਆਰ ਮਿਲਦਾ ਹੈ ਦੱਸ ਦਿੰਨੇ ਆ ਕਿ ਲੁਧਿਆਣਾ ਪੱਛਮੀ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਓਗੀ ਦੇ ਹੱਥ ਤੋਂ ਬਾਅਦ ਇਸ ਸੀਟ ਜਿਹੜੀ ਹੈ ਖਾਲੀ ਹੋ ਗਈ ਸੀ ਤੇ ਜਿੱਥੇ ਹੁਣ ਜਿਮਨੀ ਚੋਣ ਹੋਣ ਜਾ ਰਹੀ ਹੈ ਅਤੇ 19 ਜੂਨ ਨੂੰ ਵੋਟਾਂ ਪੈਣਗੀਆਂ 23 ਜੂਨ ਨੂੰ ਨਤੀਜਿਆਂ ਦਾ ਐਲਾਨ ਜੜਾਇਆ ਕੀਤਾ ਜਾਵੇਗਾ ਅੱਜ ਮੈਂ ਆਪਣੇ ਪੈਂਤਰੀਕ ਪਿੰਡ ਬਸੀ ਪਠਾਣਾ ਵਿਖਿਆ ਆਇਆ ਕਿਉਂਕਿ ਸਾਡੀ ਪਾਰਟੀ ਨੇ ਭਾਪੀ ਜਨਤਾ ਪਾਰਟੀ ਨੇ ਮੈਨੂੰ ਇੱਕ ਛੋਟੇ ਜਿਹੇ ਵਿਅਕਤੀ ਨੂੰ ਇੱਕ ਸਧਾਰਨ ਪਰਿਵਾਰ ਚ ਜੰਮਿਆ ਹੋਇਆ ਵਿਅਕਤੀ ਉਹਨੂੰ ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਜਿਮਨੀ ਚੋਣ ਦਾ ਪੱਡੇ ਵਿੱਚ ਬਾਜਪਾ ਨੇ ਆਪਣਾ ਕੈਂਡੀਡੇਟ ਐਲਾਨ ਕੀਤਾ ਹੈ ਔਰ ਅੱਜ ਮੇਰਾ ਨਾਮਜ਼ਦਗੀ ਪੱਤਰ ਮੈਨੇ ਦਾਖਲ ਕਰਨਾ ਹੈ ਸੋ ਸਭ ਤੋਂ ਪਹਿਲਾਂ ਮੈਂ ਸਾਡੇ ਵੱਡੇ ਬਡੇਰੇ ਨੇ ਖੂਹ ਵਾਲੇ ਬਾਬਾ ਜੀ ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਬਾਬਾ ਬੂਸਾ ਜੀ ਦੇ ਜਾਣਾ ਹੈ ਔਰ ਫਿਰ ਸਾਡੇ ਫਤੇਗੜ ਸਾਹਿਬ ਗੁਰਦੁਆਰਾ ਸਾਹਿਬ ਜਿੱਥੇ ਸਾਡੇ ਛੋਟੇ ਸਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ ਉੱਥੇ ਵੀ ਮੱਥਾ ਟੇਕਣਾ ਹੈ ਉਸ ਤੋਂ ਬਾਅਦ ਲੁਧਿਆਣਾ ਜਾਊਂਗਾ ਲੁਧਿਆਣਾ ਫਿਰ ਉੱਥੇ ਵੀ ਸਾਡੇ ਦੁਰਗਾ ਮਤਾ ਮੰਦਿਰ ਹੈ ਗੁਰਦੁਆਰਾ ਸਾਹਿਬ ਹੈ ਨਾਲ ਹੀ ਉੱਥੇ ਮੱਥਾ ਟੇਕਣ ਤੋਂ ਬਾਅਦ ਮੈਂ ਪੰਤ ਫਾਇਲ ਕਰਨੇ ਅਜਾਜ ਬਣੇ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਛੋਟਾ ਜਿਹਾ ਮੇਰਾ ਕਸਬਾ ਹੈ ਜਿਹਦੇ 25 ਤੋਂ 30 ਹਜ਼ਾਰ ਦੇ ਲਗਭਗ ਪਾਪੂਲੇਸ਼ਨ ਹੈ ਪੂਰਾ ਬਸੀ ਪਠਾਣਾ ਇੱਕ ਇੱਕ ਜਿੰਨੇ ਵਸਿੰਦੇ ਨੇ ਸਾਰੇ ਉਹਨਾਂ ਦਾ ਮੈਨੂੰ ਅਥਾ ਪਿਆਰ ਮਿਲਿਆ ਔਰ ਇੰਨੀ ਖੁਸ਼ੀ ਹੈ ਬਸੀ ਪਠਾਣਾ ਦੇ ਅੰਦਰ ਕਿ ਸਭ ਨੂੰ ਐ ਲੱਗ ਰਿਹਾ ਕਿ ਅਸੀਂ ਤੇ ਚੋਣ ਲੜ ਰਹੇ ਹਾਂ ਬਸੀ ਪਠਾਣਾ ਦਾ ਇੱਕ ਜਿੱਥੇ ਦਾ ਮੇਰਾ ਜਨਮ ਹੈ 25 ਸਾਲ ਮੈਂ ਇੱਥੇ ਗੁਜ਼ਾਰੇ ਔਰ ਲੋਕਾਂ ਨੂੰ ਲੱਗ ਰਿਹਾ ਕਿ ਇੱਥੇ ਬਸ ਅਸੀਂ ਖੁਦ ਚੋਣ ਲਾ ਰਹੇ ਹਾਂ ਸੋ ਮੈਂ ਬਸੇ ਪਠਾਨਾ ਵਾਸੀਆਂ ਦਾ ਦੇਨ ਨਹੀਂ ਦੇ ਸਕਦਾ ਇੰਨਾ ਪਿਆਰ ਇੰਨਾ ਸਤਕਾਰ ਮੈਨੂੰ ਮਿਲ ਰਿਹਾ ਲਗਾਤਾਰ ਦੋ ਦਿਨ ਤੋਂ ਫੋਨ ਵੀ ਆ ਰਹੇ ਸੀ ਮੈਂ ਬਹੁਤ ਫੋਨ ਨਹੀਂ ਅਟੈਂਡ ਕਰ ਸਕਿਆ ਤੋਂ ਸਭ ਤੋਂ ਪਹਿਲਾਂ ਇੱਥੋਂ ਹੀ ਸਟਾਰਟ ਕਰ ਰਹੇ ਹਾਂ ਔਰ ਬਸੇ ਪਠਾਨਾ ਹਮੇਸ਼ਾ ਮੇਰੇ ਦਿਲ ਚ ਵੀ ਰਹਿੰਦਾ ਮੈਂ ਕਿੱ데 ਚਲੇ ਜਾਵਾਂ ਬਸੇ ਨੂੰ ਕਦੇ ਨਹੀਂ ਭੁੱਲਦਾ ਔਰ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੈ ਵਾਹਿਗੁਰੂ ਨੇ ਮੇਰੇ ਭੋਲੇ ਬਾਬਾ ਨੇ शंकर भगवान ने में इतनी कृपा की दी है कि पार्टी ने आज इतनी बड़ी जिम्मेदारी मेनू सौंपी है और लुधियाना के अंदर भी मैं 2 दिन तो जिस तरह प्रचारत जा रहे हैं क्योंकि बहुत ਘੱਟ ਸਮਾਂ मेरे कोले। ਉੱਥੇ ਵੀ ਲੋਕ ਇਸੇ ਤਰ੍ਹਾਂ ਮੈਨੂੰ ਪਿਆਰ ਸਤਿਕਾਰ ਦੇ ਰਹੇ ਨੇ। ਮੈਂ ਜਿੱਥੇ ਵੀ ਜਾਂਦਾ ਉੱਥੇ ਇੱਕ ਤਰ੍ਹਾਂ ਇਸ ਤਰ੍ਹਾਂ ਹਜੂਮ ਇਕੱਠਾ ਹੋ ਜਾਂਦਾ ਕਿ ਮੇਰੀ ਸੋਚ ਤੋਂ ਵੀ ਪਰੇ ਆ ਕਿ ਮੈਨੂੰ ਇੰਨਾ ਪਿਆਰ ਸਤਿਕਾਰ ਮਿਲੂਗਾ। ਔਰ ਨਿਸ਼ਚਿਤ ਰੂਪ ਦੇ ਵਿੱਚ ਜਦੋਂ ਅਸੀਂ ਆਪਣੇ ਵੱਡਿਆਂ ਦਾ ਭਗਵਾਨ ਦਾ ਆਸ਼ੀਰਵਾਦ ਲੈ ਕੇ ਅੱਗੇ ਵਧਦੇ ਹਾਂ ਤੇ ਜਿੱਤ ਫਿਰ ਸੁਨਿਸ਼ਚਿਤ ਹੈ ਸੋ ਵੱਡੇ ਮਾਰਜਨ ਤੇ ਇਹ ਸੀਟ ਜਿੱਤਾਂਗੇ ਹਰ ਹਾਲਤ ਦੇ ਅੰਦਰ ਸੋ ਮੈਂ ਵਿਸ਼ੇਸ਼ ਰੂਪ ਚ ਬਸੀ ਪਠਾਣਾ ਦੇ ਸਭ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਸਭ ਨੂੰ ਬੇਨਤੀ ਵੀ ਕਰਦਾ ਤੁਹਾਡੇ ਮੱਦੇਨਜ਼ਰ 19 ਜੂਨ ਦਾ ਇਲੈਕਸ਼ਨ ਹੈ ਜਿੱਥੇ ਜਿੱਥੇ ਬੈਠੇ ਆਂ ਬਸ ਉੱਥੋਂ ਇੱਕ ਵਾਰੀ ਸਟਾਰਟ ਹੋ ਜੋ ਆਪਣੇ ਕੋਈ دوست ਮਿੱਤਰ ਰਿਸ਼ਤੇਦਾਰ ਰਹਿੰਦੇ ਨੇ ਸਭ ਨੂੰ ਸੰਪਰਕ ਕਰੋ ਆਂਗਰਮਾੜੀ ਮੁਲਾਜ਼ਮਾ ਨੇ ਵਿਰੋਧ ਦੀ ਵੀ ਗੱਲ ਆਖੀ ਹੈ ਕਿ ਅਸੀਂ ਝੰਡਾ ਮਾਰਚ ਕਰਾਂਗੇ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਤਾਂ ਨਿਕਲਣੀ ਦੇ ਵੇਖੋ ਬੀਜੇਪੀ ਦਾ ਉਹਨਾਂ ਦਾ ਨਾ ਵਿਰੋਧ ਨਹੀਂ ਜਿੰਨਾ ਪੰਜਾਬ ਸਰਕਾਰ ਦਾ ਵਿਰੋਧ ਹੈ ਅਸੀਂ ਤਾਂ ਟਾਈਮ ਟੂ ਟਾਈਮ ਉਹਨਾਂ ਦੀਆਂ ਜਿਹੜੀਆਂ ਕੋਈ ਸਮੱਸਿਆ ਆ ਉਹਨੂੰ ਉਠਾਉਂਦੇ ਵੀ ਰਹੇ ਹਾਂ ਉਹਨੂੰ ਹੱਲ ਵੀ ਕਰਦੇ ਰਹੇ ਹਾਂ ਔਰ ਇੱਕ ਦੁਰਭਾਗਿਆ ਹੈਗਾ ਕਿ ਪੰਜਾਬ ਦੇ ਅੰਦਰ ਬੀਜੇਪੀ ਦੀ ਸਰਕਾਰ ਨਹੀਂ ਹੈਗੀ ਹੁਣ ਲੋਕ ਸਮਝਣ ਲੱਗ ਗਏ ਨੇ ਇਹ 27 ਦੇ ਅੰਦਰ ਬੀਜੇਪੀ ਦੀ ਸਰਕਾਰ ਜੇ ਪੰਜਾਬ ਚ ਲਿਆਵਾਂਗੇ ਤੇ ਉਹ ਸਟੇਟਾਂ ਜਿਹੜੀਆਂ ਅੱਜ ਸਾਡੇ ਤੋਂ ਕਿਤੇ ਨਿਕਲ ਗਈਆਂ ਹਰਿਆਣਾ ਵਰਗੀ ਸਟੇਟ ਜਿੱਥੇ ਤੀਜੀ ਵਾਰੀ ਭਾਜਪਾ ਦੀ ਸਰਕਾਰ ਬਣੀ ਹੈ ਸਾਡੇ ਤੋਂ ਅੱਗੇ ਨਿਕਲ ਗਈ ਉੱਤਰ ਪ੍ਰਦੇਸ਼ ਵਰਗੀ ਸਰਕਾਰ ਜਿਹੜੀ ਕਿ ਸਾਡੇ ਤੋਂ ਪਿੱਛੇ ਸੀਗੀ ਅੱਜ ਦੋ ਵਾਰੀ ਭਾਜਪਾ ਦੀ ਸਰਕਾਰ ਉੱਥੇ ਬਣ ਗਈ ਹੈ ਉਹ ਵੀ ਸਾਡੇ ਤੋਂ ਕਿਤੇ ਅੱਗੇ ਨਿਕਲ ਗਈ ਲਾਅ ਐਂਡ ਆਰਡਰ ਦੀ ਗੱਲ ਕਰੀਏ ਡਵੈਲਪਮੈਂਟ ਦੀ ਗੱਲ ਕਰੀਏ ਇਸ ਤੋਂ ਇਲਾਵਾ ਹੋਰ ਐ ਨਿਕਾ ਨਿੱਕੀਆਂ ਚੀਜ਼ਾਂ ਕਿੰਨੇ ਵਾਦੇ ਇਸ ਸਰਕਾਰ ਨੇ ਕੀਤੇ ਸੀਗੇ 3 ਸਾਲ ਪਹਿਲਾਂ ਜਦੋਂ ਬਣੀ ਸੀ ਮੈਂ ਉਹਦੀ ਡਿਟੇਲ ਚ ਨਹੀਂ ਜਾਣਾ ਬਹੁਤ ਲੰਬੀ ਗੱਲ ਹੋ ਜਾਊਗੀ ਤੁਹਾਨੂੰ ਪਤਾ ਸਾਰੇ ਨੇ ਰੇਤਾ ਸਸਤਾ ਕਰਨ ਦੀ ਗੱਲ ਨਸ਼ਾ ਖਤਮ ਕਰਨ ਦੀ ਗੱਲ ਪਿਸ਼ਤਾਚਾਰ ਖਤਮ ਕਰਨ ਬਹੁਤ ਅਨੇਕਾਂ ਨੇ ਇੱਕ ਵਾਅਦਾ ਦੁਕਾਨਾਂ ਨਾਲ ਕੀਤਾ ਸੀ ਜਿਹੜੇ ਉਹ ਪੂਰੇ ਨਹੀਂ ਕਰ ਸਕੇ ਸੋ ਇਸ ਕਰਕੇ ਲੋਕ ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਲੋਕ ਇੱਕ ਆਪਸ਼ਨ ਪਾਲਦੇ ਸੀ ਕਾਂਗਰਸ ਤੋਂ ਅਕਾਲੀ ਦਲ ਤੋਂ ਦੁਖੀ ਸੀ ਤੇ ਉਹਨਾਂ ਨੇ ਫਿਰ ਆਪਸ਼ਨ ਦੇ ਰੂਪ ਚ ਇਹ ਆਮ ਆਦਮੀ ਪਾਰਟੀ ਦੀ ਗੱਲ ਜਿਹੜੀ ਕਰਦੇ ਨੇ ਆਮ ਆਦਮੀ ਤਾਂ ਹੈ ਨਹੀਂ ਇਹ ਖਾਸ ਆਦਮੀ ਹੈ ਸੋ ਹੁਣ ਲੋਕਾਂ ਨੇ ਇਹਨਾਂ ਨੂੰ ਵੀ ਅਜਮਾ ਲਿਆ ਇੱਕੋ ਵਿਕਲਪ ਹੈ ਉਹ ਭਾਰਤੀ ਜਨਤਾ ਪਾਰਟੀ ਹੈ 27 ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ ਔਰ ਇਹਦਾ ਨੀ ਪੱਥਰ ਇਹ ਜਿਮਨੀ ਚੌਂ ਤੋਂ ਰੱਖਿਆ ਜਾਣਾ ਹੈ